जो बंदा अलग अलग इनके परिवार के मेंबरों के साथ मारपीट कर रहा है, उसके आगे तो इन, इसकी कल को बच्ची आएगी, उसको भी मारेगा वो।
आप अपने को
पुलिस पकड़ेगी नहीं, उसको छोड़ेगी। आज वो मर्डर करके बाहर आ जाएगा, उसके बाद उसके तो हाथ खुलेंगे। आप तीन उससे पहले भी जो मेरे जीजा जी के छोटे भाई थे, मेरे भी जीजा जी है वो,
ਗੱਲ ਹੋ ਗਈ, ਪਹਿਲਾਂ ਵੀ ਹਮਲਾ ਕੀਤਾ, ਅੱਜ ਵੀ ਤੁਸੀਂ ਦੇਰ ਰਾਤ ਤੱਕ ਇੱਥੇ ਖੜੇ ਹੋ।
ਪਹਿਲਾਂ ਜੀ ਸਟਾਰਟਿੰਗ 'ਚ ਪਿੰਡ 'ਚ ਅਸੀਂ ਬੈਠੇ ਸੀ ਸੱਚੇ ਤੇ ਪੰਜ ਛੇ ਬੰਦੇ ਲੈ ਕੇ ਆਇਆ, ਉਹ ਢਾਹ ਪਿਆ, ਮੇਰੇ ਵੀ ਸੱਟਾਂ ਵੱਜੀਆਂ ਸੀ ਉਸ ਟਾਈਮ, ਠੀਕ ਹੈ। ਉਹ ਤੋਂ ਬਾਅਦ ਸਾਡਾ ਥੋੜ੍ਹਾ ਬਹੁਤ ਕੰਪਰਮਾਈਜ਼ ਹੋਇਆ। ਉਹ ਤੋਂ ਬਾਅਦ ਪਿੰਡ 'ਚ ਐਵੇਂ ਬਈ ਮੇਰੇ ਤਾਏ ਦਾ ਮੁੰਡਾ ਜਿਹੜਾ ਛੋਟਾ ਹੈ, ਉਹ ਠੀਕ ਹੈ, ਉਹਨੂੰ ਚੰਗੀ ਤਰ੍ਹਾਂ ਮਾਰ ਕੇ ਹੀ ਸੁੱਟ ਕੇ ਗਏ ਆ, ਗੱਡੀ ਮਾਰ ਕੇ ਕਾਪੇ ਮਾਰਿਆ ਚੰਗੇ।
इनका ही छोटा भाई था।
ਛੱਬੀ ਦਾ ਪਰਚਾ ਬਣਿਆ, ਫਰੀਦਕੋਟ ਰੈਫਰ ਆ ਵੀਹ ਦਿਨ। ਫਿਰ ਉਹ 'ਚ ਇੱਕ ਪਰਸੈਂਟ ਵੀ ਉਹ 'ਤੇ ਕਾਰਵਾਈ ਨਹੀਂ ਹੋਈ।
ਨਹੀਂ।
ਪਿੰਡ 'ਚ ਤੀ ਅੱਜ ਵੱਢਿਆ ਤੇ ਕੱਲ੍ਹ ਸਵੇਰੇ ਪਿੰਡ 'ਚ ਘੁੰਮਦਾ ਸੀ ਬੰਦਾ,
ਅੱਛਾ, ਕੋਈ ਡਰ ਕੋਈ ਕੁਛ ਨਹੀਂ ਸੀ?
ਕੋਈ ਡਰ ਕੋਈ ਨਹੀਂ, ਬੰਦੇ ਚੜਾ ਕੇ।
ਪੁਲਿਸ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ? ਤੁਸੀਂ ਛੇ ਮਹੀਨੇ 'ਚ ਕੋਈ ਅਪਰੋਚ ਕੀਤੀ ਪੁਲਿਸ ਨਾਲ ਉਸ ਕਾਰਵਾਈ ਛੱਬੀ ਨੂੰ ਲੈ ਕੇ?
ਛੱਬੀ ਨੂੰ ਬਾਹਰ ਦੀ ਬਾਹਰ ਜ਼ਮਾਨਤ ਕਰਾ ਗਿਆ ਜੀ।
ਅੱਛਾ, ਬਾਹਰ ਦੀ ਬਾਹਰ ਜ਼ਮਾਨਤ ਹੋ ਗਈ। ਅੱਜ ਕੀ ਕਾਰਵਾਈ ਦੀ ਮੰਗ ਕਰਦੇ ਹੋ? ਅੱਜ ਮੁੰਡੇ ਦੀ ਦੇਹ ਪਈ ਹੈ, ਰਾਤ ਹੋ ਚੁੱਕੀ ਹੈ।
ਕੀ ਫੈਸਲਾ ਹੈ ਤੁਹਾਡਾ ਹੁਣ?
ਫੈਸਲਾ ਹੀ ਹੈ ਜੀ, ਜਿਹੜੇ ਆਰੋਪੀ ਆ ਉਹਨਾਂ ਨੂੰ ਫੜੇ ਜਾਣ।
ਉਸ ਤੋਂ ਬਾਅਦ ਹੀ
ਉਸ
ਨਹੀਂ ਤਾਂ ਕੀ ਕਰ ਨਹੀਂ ਤਾਂ ਤੁਸੀਂ ਕੀ ਕਰੋਗੇ?
ਨਹੀਂ, ਅਸੀਂ ਇੱਥੇ ਬੈਠੇ ਹਾਂ ਜੀ ਧਰਨੇ ਤੇ, ਡੈੱਡ ਬੋਡੀ ਪਈ ਹੈ ਇੱਥੇ,
नहीं, डेड बॉडी नहीं उठाएंगे नहीं।
ਹੂੰ।
एक चीज और,
ਸਾਨੂੰ ਇਨਸਾਫ ਚਾਹੀਦਾ।
ਤਿੰਨ ਵਾਰੀ ਸਾਡੇ ਨਾਲ ਵਾਰਦਾਤ ਹੋ ਗਈ। ਅਸੀਂ ਜਵਾਨ ਮੁੰਡਾ ਵੀਹ ਸਾਲ ਦਾ, ਕੋਈ ਅਜੇ ਕੋਈ ਕਾਰਵਾਈ ਨਹੀਂ ਹੋਈ। ਤਿੰਨ ਤਿੰਨ ਵਾਰੀ ਹੋ ਚੁੱਕੀ ਹੈ ਸਾਡੇ ਤੇ ਕਾਰਵਾਈ ਤੇ ਅਸ- ਅਸੀਂ ਹੱਥ ਜੋੜ ਕੇ ਬੇਨਤੀ ਵਜੇ ਉਹ ਉਹ ਵੱਡਾ ਮੁੰ- ਹੈਗਾ ਚੌਧਰੀ ਤੇ ਅਸੀਂ ਹੈਗਾ ਦਿਹਾੜੀ ਕਰਨ ਵਾਲੇ ਬੰਦੇ, ਤੇ ਸਾਡੇ ਦੇ ਉੱਤੇ ਅਟੈਕ ਤੇ ਅਟੈਕ ਕਰੀ ਜਾਂਦਾ, ਉਹ ਸਾਨੂੰ ਮਾਰ ਕੇ ਛੱਡੂਗਾ।
ਕੀ ਵਜ੍ਹਾ ਕੀ ਹੈ ਵੀ ਅੱਜ ਇਹ ਮਾਮਲਾ ਤਿੰਨ ਵਾਰੀ ਹੋ ਗਿਆ?
ਅਸੀਂ ਪ੍ਰਸ਼ਾਸਨ ਤੇ ਹੱਥ ਜੋੜਦੇ ਹਾਂ।
अभी तो परिवार को भी मार सकता है जी वो।
हाँ, वो हम वो उनके पास पावर है, वो पावर का दुरुपयोग कर रहा है।
ਨਹੀਂ, ਅਸਲ 'ਚ ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਰਿਹਾ ਵਾਰ-ਵਾਰ? ਨਹੀਂ, ਪਾਵਰ ਤਾਂ ਹੈ, ਕੋਈ ਤਾਂ ਗੱਲ, ਦੁਸ਼ਮਣੀ ਕਿਸ ਚੀਜ਼ ਦੀ ਹੈ?
ਦੁਸ਼ਮਣੀ ਕਿਸ ਚੀਜ਼ ਕੀ ਹੈ ਇਤਨੀ ਰਹਿਣਾ?
दुश्मनी हमारी कोई दुश्मनी नहीं, हम तो खेती बाड़ी करने वाले हैं, हमारी कौन सी दुश्मनी है उनसे? कोई दुश्मनी नहीं है हमारी।
ਆਪ ਸੁਰੱਖਿਆ ਕੀ ਮੰਗ ਕਰ ਰਹੇ?
ਅੱਜ ਅਸੀਂ ਐਫ I R ਦਰਜ ਕਰਤੀ ਹੈ ਪਰਿਵਾਰ ਦੇ ਬਿਆਨ ਦੇ ਮੁਤਾਬਕ।
ਕਿੰਦੇ ਬਿਆਨ ਕਿੰਦੇ ਬਿਆਨਾਂ ਤੇ ਕੀ ਕਾਰਵਾਈ ਕੀਤੀ ਹੈ ਜੀ?
ਉਹਦਾ ਜਿਹੜਾ ਹੈਗਾ ਭਾਰਤ ਰਤਨ ਦੇ ਪਿਤਾ ਦੇ ਰਾਧਾ ਕ੍ਰਿਸ਼ਨ ਦੇ ਬਿਆਨ ਤੇ ਐਫ I R ਦਰਜ ਕਰਤੀ ਹੈ। ਅਸੀਂ ਉਹਨੂੰ ਜਲਦੀ ਪਰ ਗ੍ਰਿਫਤਾਰ ਕਰਾਂਗੇ ਜਿਹੜੇ ਵੀ ਦੋਸ਼ੀ ਨੇ।
ਕਿਹਨੂੰ ਕਿੰਦੇ ਤੇ ਪਰਚਾ ਦਰਜ ਕੀਤਾ ਜੀ?
ਯਤਨ ਤੇ ਜੀ, ਯਤਨ ਨਹੀਂ ਨਹੀਂ ਬੰਦੇ ਚਾਰ ਨੇ, ਚਾਰ ਬੰਦਿਆਂ ਦੇ ਖਿਲਾਫ ਆ ਐਫ I R, ਪੰਜ ਛੇ ਅਨਨੋਨ ਨੇ, ਜੋ ਬਿਆਨ ਲਿਖਾਇਆ ਪਰਿਵਾਰ ਨੇ ਉਹਨਾਂ ਦੇ ਖਿਲਾਫ ਅਸੀਂ ਐਫ I R ਦਰਜ ਕਰਦੇ।
ਇੱਕੋ ਬੰਦੇ ਤੇ? ਮੇਨ ਜਤਿਨ ਹੈ ਜੀ?
ਹਾਂਜੀ, ਮੇਨ ਯਤਨ ਹੈ ਜੀ।
ਕੋਈ ਟੀਮਾਂ ਭੇਜੀਆਂ ਸਰ ਹੁਣ ਤੱਕ ਕੋਈ?
ਹਾਂ, ਬਿਲਕੁਲ ਟੀਮਾਂ ਭੇਜੀਆਂ ਸੀਗੀਆਂ, ਸਵੇਰ ਦੀਆਂ ਭੇਜੀਆਂ ਹੋਈਆਂ। ਐਫ I R ਦਰਜ ਕਰਨ ਤੋਂ ਪਹਿਲਾਂ ਹੀ ਟੀਮਾਂ ਜਿਹੜੀਆਂ ਨੇ, ਅਸੀਂ ਜਦੋਂ ਸਾਨੂੰ ਪਤਾ ਲੱਗਿਆ ਉਸ ਤੋਂ ਲੈ ਕੇ ਅਸੀਂ ਰੇਡ ਕਰ ਰਹੇ ਹਾਂ, ਪਰ ਅਸੀਂ ਸਵੇਰ ਤੱਕ ਕੋਸ਼ਿਸ਼ ਸਾਡੀ ਹੈਗੀ ਹੈ ਜੀ ਮੁਲਜ਼ਮ ਫੜਾਂਗੇ।
ਦਵਿੰਦਰ ਜੀ, ਕੱਲ ਦਾ ਬੰਦਾ ਘਾਇਲ ਹੋਇਆ ਹੈ, ਐਮ ਐਲ ਆਰ ਆਈ ਹੋਈ ਹੈ, ਇਹਨਾਂ ਨੇ ਕੱਲ ਕਿਹਾ ਸੀ, ਕੱਲ ਤੱਕ ਬੰਦੇ ਨਹੀਂ ਫ- ਫੜੇ ਗਏ ਤੁਹਾਡੇ ਕੋਲੋਂ?
ਐਮ ਐਲ ਆਰ ਕੱਲ੍ਹ ਆਈ ਸੀਗੀ ਸ਼ਾਮ ਨੂੰ।
ਹਾਂਜੀ।
ਜਦੋਂ ਐਮ ਐਲ ਆਰ ਆਈ ਹੈ, ਅਸੀਂ ਸਾਡੇ ਪੁਲਿਸ ਮੁਲਾਜ਼ਮ ਇੱਥੇ ਆਏ ਆ, ਇਹ ਰੈਫਰ ਕਰਤਾ ਜਾ ਚੁੱਕਾ ਸੀਗਾ।
ਹੂੰ ਹੂੰ ਹੂੰ।
ਇਹਦੇ ਬਾਰੇ ਸਾਨੂੰ ਇਹਦੇ ਕਨਫਰਮ ਨਹੀਂ ਹੋਇਆ ਸੀ ਵੀ ਕਿਹੜੇ ਬੰਦੇ ਨੇ ਇਹਨਾਂ ਦੇ ਖਿਲਾਫ ਬਿਆਨ ਲਿਖਾਉਣਾ ਕਿ ਨਹੀਂ। ਜਦੋਂ ਅਸੀਂ ਬਿਆਨ ਨਹੀਂ ਲਿਖਿਆ ਇਹਨਾਂ ਦਾ ਕੱਲ੍ਹ ਜਦੋਂ, ਜਿਸ ਕਰਕੇ ਆ ਇੱਥੇ ਹਾਜ਼ਰ ਹੈ ਨਹੀਂ ਸੀਗੇ, ਇਹਨਾਂ ਨੂੰ ਰੈਫਰ ਕਰਤਾ ਸੀ।
ਪਰਿਵਾਰ ਦਾ ਪਰਿਵਾਰ ਦਾ ਆਰੋਪ ਹੈ ਜੀ, ਪਹਿਲੇ ਵੀ ਪਰਿਵਾਰ ਤੇ ਤਿੰਨ ਵਾਰੀ ਹਮਲਾ ਹੋ ਚੁੱਕਿਆ ਹੈ, ਉਸ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ। ਇਸ ਤਰ੍ਹਾਂ ਦੀ ਕੋਈ ਗੱਲ ਆ ਰਹੀ ਹੈ ਕੋਈ, ਤੁਹਾਡਾ ਕੀ ਕਹਿਣਾ?
ਇਹ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਤੇਈ ਨੰਬਰ ਐਫ I R ਦਰਜ ਹੋਈ ਸੀ।
ਠੀਕ ਹੈ।
ਛੱਬੀ ਕਹਿ ਰਹੇ ਨੇ ਜੀ ਉਹ।
ਨਹੀਂ ਨਹੀਂ, ਤੇਈ ਨੰਬਰ, ਛੱਬੀ
ਹਾਂਜੀ, ਨਹੀਂ, ਤੇਈ ਨੰਬਰ ਸੀ ਐਫ I R ਦਰਜ।
ਅੱਛਾ ਅੱਛਾ।
ਧਾਰਾ।
ਤੇ ਉਹ ਆਪਣੇ ਉਹਦੇ ਵਿੱਚ ਜਿਹੜੇ ਗ੍ਰਿਫਤਾਰ ਕਰਕੇ ਦੋਸ਼ੀ ਜਿਹੜੇ ਸੀਗੇ, ਚਲਾਨ ਟੁਕੜ ਕਰਤਾ, ਉਹ ਜੇਲ੍ਹ ਸਮੇਤ ਅਦਾਲਤ ਆ, ਅਦਾਲਤ ਜੋ ਫੈਸਲਾ ਕਰੇਗੀ ਉਹ ਦੇਖਿਆ ਜਾਊਗਾ।
ਠੀਕ ਹੈ। ਸਰ, ਪਰਿਵਾਰ ਨੇ ਪਰਿਵਾਰ ਕਹਿੰਦਾ ਅਸੀਂ
ਹੁਣ ਪਰਿਵਾਰ ਸੰਤੁਸ਼ਟੀ ਨਹੀਂ ਜਤਾ ਰਿਹਾ ਜੀ, ਹੁਣ ਕੀ ਕਰੋਗੇ ਜੀ?
ਨਹੀਂ, ਪਰਿਵਾਰ ਤਾਂ ਸੰਤੁਸ਼ਟੀ ਇਸ ਕਰਕੇ ਨਹੀਂ ਜਵਾ ਰਿਹਾ ਵੀ ਮੁਲਜ਼ਮ ਫੜਨ ਕਰਕੇ, ਬਾਕੀ ਹੋਰ ਜੋ ਇਹਨਾਂ ਨੇ ਜਿਸ ਤਰ੍ਹਾਂ ਬਿਆਨ ਲਿਖਾਇਆ, ਅਸੀਂ ਉਸ ਹਿਸਾਬ ਨਾਲ ਐਫ I R ਦਰਜ ਕੀਤੀ ਆ।
ਪੋਸਟਮਾਰਟਮ ਨਹੀਂ ਕਰਾਂਗੇ ਜਦ ਤੱਕ।
ਅਸੀਂ ਇਹਨਾਂ ਦੇ ਨਾਲ ਹਰ ਤਰ੍ਹਾਂ, ਅਸੀਂ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ, ਇਹ ਸਾਡੀ ਡਿਊਟੀ ਬਣਦੀ ਹੈ।
ਠੀਕ ਹੈ ਦਵਿੰਦਰ।
ਠੀਕ ਹੈ, ਧੰਨਵਾਦ।